ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਆ ਗਈ।
ਤੁਹਾਡੇ ਮੁੰਡਾ?
ਨਹੀਂ, ਇੱਕ ਨੌਕਰ ਸੀ।
ਉਹ ਨੌਕਰ ਹੈ ਮਤਲਬ ਤੁਹਾਡੇ?
ਹਾਂਜੀ ਹਾਂਜੀ, ਉਹ ਸਾਈਡ ਤੇ ਹੋ ਗਿਆ। ਮੈਂ ਵੇਖ ਲਿਆ ਵੀ ਇਹ ਬੰਦਿਆਂ ਮੂੰਹ ਬੰਨੇ ਆ, ਕੋਈ ਗੱਲ ਹੈਗੀ ਹੈ। ਤੇ ਉਹ ਮੇਰੇ ਵੱਲ ਨੂੰ ਆਏ ਅਗਾਂਹ ਨੂੰ, ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ, ਡਾਟ ਹੱਥ 'ਚ ਫੜਿਆ। ਉਹ ਮੈਂ ਡਾਟ ਤਾਂ ਕੀਤਾ, ਉਹਨੇ ਰਿਵਾਲਵਰ ਕੱਢ ਲਿਆ ਉਸਲੇ। ਅੰਦਰ ਤੇ ਨਹੀਂ ਗੋਲੀ ਚੱਲੀ, ਬਾਹਰ ਆਣ ਕੇ ਗੋਲੀ ਮਾਰੀ ਫਿਰ ਉਹਨੇ।
ਬਾਹਰ ਜਦੋਂ ਬਹਿਣ ਲੱਗੇ ਵੀ ਉਹ ਨਾ ਹੋਣਾ ਕਿ ਸਾਨੂੰ ਫੜਨਾ ਲੈ ਗਏ ਜਾਂ ਮਾਰ।
ਨਹੀਂ ਨਹੀਂ, ਹੱਥੋਂ ਪਾਈ ਇਸ ਤਰ੍ਹਾਂ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰ ਨੂੰ ਨਿਕਲੇ।
ਅੱਛਾ, ਵੱਜੇ ਉਹਨਾਂ ਦੇ?
ਮਾਰੇ ਤਾਂ ਮੈਂ ਹੈਗੇ ਆਪਣੇ, ਹੁਣ ਪਤਾ ਨਹੀਂ ਜ਼ਖਮ ਹੋਇਆ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਪਤਾ ਕੀ?
ਹਾਂਜੀ ਹਾਂਜੀ।
ਉਸ ਪੁਆਇੰਟ ਆਫ View ਨਾਲ ਵੀ ਉਹ ਕਿਸੇ ਹਸਪੀਟਲ ਵੀ ਜਾ ਕੇ ਕੋਈ ਡਾਕਟਰ ਕੋਲ ਜਾ ਅਲਰਟ ਕਰਦੇ ਸਾਰੇ ਹਸਪਤਾਲ।
ਹਾਂ ਹਾਂ, ਨਹੀਂ ਵੱਜੇ। ਵੱਜੇ ਵੱਜੇ, ਹਾਂਜੀ।
ਕਿੰਨੇ ਜਣੇ ਸੀ ਆਪਣੇ ਕੋਲ?
ਦੋ ਜਾਣੇ।
ਤੇ ਉਮਰ ਕਿੰਨੀ ਕੁ ਜਾਂ ਹੁਲੀਆ ਕਿੱਦਾਂ ਦਾ?
ਮੋਨੇ ਸੀਗੇ, ਪਤਲੇ ਪਤਲੇ ਸੀ, ਮੋਨੇ ਸੀ ਦੋਨੇ।
ਇੱਕ ਬਿੱਲਾ ਮੁੰਡਾ ਵਿੱਚ, ਪਤਾ ਲੱਗਾ ਉੱਥੇ ਦੱਸਿਆ ਮੈਨੂੰ।
ਤੁਹਾਡੇ ਨਾਲ ਆ ਕੇ ਕੀ ਉਹਨਾਂ ਆਰਗੂਮੈਂਟ ਕੀਤਾ?
ਕੋਈ ਆਰਗੂਮੈਂਟ ਨਹੀਂ ਕੀਤਾ। ਉਹ ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ। ਠੀਕ ਆ, ਮੈਂ ਉਹਨਾਂ ਦਾ ਹਿਸਾਬ ਕਿਤਾਬ ਵੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉੱਦਾਂ ਆਇਆ ਹੋਊ, ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਸੀ। ਉਹ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਜਰਾ। ਨਹੀਂ ਜੀ, ਕੁਛ ਨਹੀਂ ਮੰਗਿਆ ਉਹਨਾਂ ਨੇ। ਮੈਂ ਥੱਲੇ ਡਾਟ ਨੂੰ ਹੱਥ ਪਾਇਆ ਵਾ ਵੀ ਕੋਈ ਗੱਲਬਾਤ ਹੋਏ, ਚਲੋ ਮੈਂ ਆਪਣਾ ਸੇਫਟੀ ਤੇ ਦੇਖਾਂ। ਤੇ ਉਹ ਜਦੋਂ ਮੈਂ ਥੱਲੇ ਡਾਟ ਕੱਢਿਆ ਤੇ ਉਹ ਰਿਵਾਲਵਰ ਕੱਢ ਲਿਆ ਉਹਨੇ। ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਆ ਗਈ।
ਤੁਹਾਡੇ ਮੁੰਡਾ?
ਨਹੀਂ, ਇੱਕ ਨੌਕਰ ਸੀ।
ਉਹ ਨੌਕਰ ਹੈ ਮਤਲਬ ਤੁਹਾਡੇ?
ਹਾਂਜੀ ਹਾਂਜੀ, ਉਹ ਸਾਈਡ ਤੇ ਹੋ ਗਿਆ। ਮੈਂ ਵੇਖ ਲਿਆ ਵੀ ਇਹ ਬੰਦਿਆਂ ਮੂੰਹ ਬੰਨੇ ਆ, ਕੋਈ ਗੱਲ ਹੈਗੀ ਹੈ। ਤੇ ਉਹ ਮੇਰੇ ਵੱਲ ਨੂੰ ਆਏ ਅਗਾਂਹ ਨੂੰ, ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ, ਡਾਟ ਹੱਥ 'ਚ ਫੜਿਆ। ਉਹ ਮੈਂ ਡਾਟ ਤਾਂ ਕੀਤਾ, ਉਹਨੇ ਰਿਵਾਲਵਰ ਕੱਢ ਲਿਆ ਉਸਲੇ। ਅੰਦਰ ਤੇ ਨਹੀਂ ਗੋਲੀ ਚੱਲੀ, ਬਾਹਰ ਆਣ ਕੇ ਗੋਲੀ ਮਾਰੀ ਫਿਰ ਉਹਨੇ।
ਬਾਹਰ ਜਦੋਂ ਬਹਿਣ ਲੱਗੇ ਵੀ ਉਹ ਨਾ ਹੋਣਾ ਕਿ ਸਾਨੂੰ ਫੜਨਾ ਲੈ ਗਏ ਜਾਂ ਮਾਰ।
ਨਹੀਂ ਨਹੀਂ, ਹੱਥੋਂ ਪਾਈ ਇਸ ਤਰ੍ਹਾਂ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰ ਨੂੰ ਨਿਕਲੇ।
ਅੱਛਾ, ਵੱਜੇ ਉਹਨਾਂ ਦੇ?
ਮਾਰੇ ਤਾਂ ਮੈਂ ਹੈਗੇ ਆਪਣੇ, ਹੁਣ ਪਤਾ ਨਹੀਂ ਜ਼ਖਮ ਹੋਇਆ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਪਤਾ ਕੀ?
ਹਾਂਜੀ ਹਾਂਜੀ।
ਉਸ ਪੁਆਇੰਟ ਆਫ View ਨਾਲ ਵੀ ਉਹ ਕਿਸੇ ਹਸਪੀਟਲ ਵੀ ਜਾ ਕੇ ਕੋਈ ਡਾਕਟਰ ਕੋਲ ਜਾ ਅਲਰਟ ਕਰਦੇ ਸਾਰੇ ਹਸਪਤਾਲ।
ਹਾਂ ਹਾਂ, ਨਹੀਂ ਵੱਜੇ। ਵੱਜੇ ਵੱਜੇ, ਹਾਂਜੀ।
ਕਿੰਨੇ ਜਣੇ ਸੀ ਆਪਣੇ ਕੋਲ?
ਦੋ ਜਾਣੇ।
ਤੇ ਉਮਰ ਕਿੰਨੀ ਕੁ ਜਾਂ ਹੁਲੀਆ ਕਿੱਦਾਂ ਦਾ?
ਮੋਨੇ ਸੀਗੇ, ਪਤਲੇ ਪਤਲੇ ਸੀ, ਮੋਨੇ ਸੀ ਦੋਨੇ।
ਇੱਕ ਬਿੱਲਾ ਮੁੰਡਾ ਵਿੱਚ, ਪਤਾ ਲੱਗਾ ਉੱਥੇ ਦੱਸਿਆ ਮੈਨੂੰ।
ਤੁਹਾਡੇ ਨਾਲ ਆ ਕੇ ਕੀ ਉਹਨਾਂ ਆਰਗੂਮੈਂਟ ਕੀਤਾ?
ਕੋਈ ਆਰਗੂਮੈਂਟ ਨਹੀਂ ਕੀਤਾ। ਉਹ ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ। ਠੀਕ ਆ, ਮੈਂ ਉਹਨਾਂ ਦਾ ਹਿਸਾਬ ਕਿਤਾਬ ਵੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉੱਦਾਂ ਆਇਆ ਹੋਊ, ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਸੀ। ਉਹ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਜਰਾ। ਨਹੀਂ ਜੀ, ਕੁਛ ਨਹੀਂ ਮੰਗਿਆ ਉਹਨਾਂ ਨੇ। ਮੈਂ ਥੱਲੇ ਡਾਟ ਨੂੰ ਹੱਥ ਪਾਇਆ ਵਾ ਵੀ ਕੋਈ ਗੱਲਬਾਤ ਹੋਏ, ਚਲੋ ਮੈਂ ਆਪਣਾ ਸੇਫਟੀ ਤੇ ਦੇਖਾਂ। ਤੇ ਉਹ ਜਦੋਂ ਮੈਂ ਥੱਲੇ ਡਾਟ ਕੱਢਿਆ ਤੇ ਉਹ ਰਿਵਾਲਵਰ ਕੱਢ ਲਿਆ ਉਹਨੇ।